ਕੰਮ ਆ ਯਾਰ, ਲੈਣੇ ਖੁੰਦੇ ਸਾਰੇ ਕਹਿ ਕਹਿ ਦਈਏ ਬੰਦਿਆਂ ਨੂੰ, ਆਪਾਂ ਵੋਟਾਂ ਪੱਕੀਆਂ ਕਰ ਦਈਏ, ਕਿਤੇ ਕੋਈ ਕੰਮ ਹੋ ਜੇ। ਪਹਿਲਾਂ ਵਾਲਾ ਪਹਿਲਾਂ ਹਾਰ ਗਏ ਸੀ ਸਾਲੇ ਪੱਚੀ ਵੋਟਾਂ ਤੇ। ਹੋਰ ਵੀ ਜੱਗੇ ਘਰੀ ਆ?
ਬੈਠੋ ਜੀ, ਬੈਠੋ ਪ੍ਰਧਾਨ ਜੀ।
ਹੋਰ ਜੱਗੇ ਠੀਕ ਠਾਕ ਆ?
ਵਧੀਆ ਜੀ, ਵਧੀਆ।
ਲੈ ਗੱਲ ਸੁਣ ਲੈ ਜੱਗੇ, ਐਤਕੀ ਸਰਪੰਚ ਕਿਸੇ ਪਾਸੇ ਨਾ ਜਾਵੇ।
ਹਾਂਜੀ ਪ੍ਰਧਾਨ, ਗੱਲ ਸੁਣ ਲੈ, ਪਹਿਲਾਂ ਤੈਨੂੰ ਪ੍ਰਧਾਨ ਬਣਾਇਆ ਨਾ, ਠੋਕ ਕੇ ਵੋਟਾਂ ਪਈਆਂ ਨੇ, ਤੂੰ ਜਮੀ ਨਹੀਂ ਟੈਨਸ਼ਨ ਲੈਣੀ।
ਹਾਂ ਹਾਂ ਬਿਲਕੁਲ ਬਿਲਕੁਲ ਠੀਕ ਆ।
ਸਰਪੰਚੀ ਖੜ, ਸਾਡੇ ਵੱਲੋਂ ਖੁੱਲੀ ਛੁੱਟੀ ਆ। ਜਿਹੜੇ ਆਪਣੇ ਵਾਰਡ 'ਚ ਜਿਹੜੇ ਆਪਣੇ ਯਾਰ ਦੋਸਤ ਮਿੱਤਰ ਨੇ ਆਪਣੇ, ਆਪਾਂ ਵੋਟਾਂ ਠੋਕ ਕੇ ਪਵਾਵਾਂਗੇ।
ਹਾਂ ਠੀਕ ਆ।
ਹਾਂ,
ਮਿੱਠੂ ਵਰਮਾ ਤੀਜੇ ਨੰਬਰ ਤੇ ਆ।
ਨਿਸ਼ਾਨ ਕੀ ਆ?
ਕੁੱਕੜ।
ਪਵਾ ਦਾਂਗੇ ਯਾਰ, ਕੁੱਕੜ ਦੇ ਤਾਂ ਬੱਲੇ ਬੱਲੇ ਕਰਾ ਦਾਂਗੇ, ਤੂੰ ਦੇਖੀ ਚੱਲ।
ਹਾਂ
ਅੱਜ ਮੁੰਡਿਆਂ ਨੂੰ ਮੈਂ ਪਾਰਟੀ ਪੂਰਟੀ ਕਰ ਦੂੰਗਾ, ਥੋੜਾ ਮੋਟਾ ਸਿੱਧਾ ਦੇ ਜਾ ਮੈਨੂੰ।
ਆ ਲੈ, ਕੋਈ ਗੱਲ ਨਹੀਂ, ਹਜ਼ਾਰ ਖੰਡ ਫੜੇ ਨੇ, ਬਾਕੀ ਕੋਠੀ ਜਾ ਜੀ ਫਿਰ ਲੈ ਲਈ ਹੈ।
ਬਸ ਠੀਕ ਆ, ਮੁੰਡਿਆਂ ਦੀ ਪਾਰਟੀ ਸ਼ਾਰਟੀ ਹੋ ਜੂ, ਹੋਰ ਤਾਂ ਕੀ ਆ।
ਹਾਂ ਚੰਗਾ ਫਿਰ।
ਹਾਂ, ਤੈਨੂੰ ਪਤਾ ਅੱਜ ਖਾਣ ਪੀਣ ਵਾਲੇ ਮੁੰਡੇ ਨੇ ਸਾਰੇ, ਵੋਟਾਂ ਦੀ ਟੈਨਸ਼ਨ ਨਾ ਲਈ।
ਨਾ ਨਾ ਕੋਈ ਨਹੀਂ ਕੋਈ ਨਹੀਂ ਕੋਈ ਟੈਨਸ਼ਨ ਨਹੀਂ ਲੈਂਦੇ ਜੱਗਾ ਸਿੰਘ ਤੇਰੇ ਉੱਤੇ।
ਬਸ ਕਰਾ ਦੀ ਬੱਲੇ ਬੱਲੇ। ਉਹ ਚਲੋ ਮੁੰਡਿਓ, ਲਿਆਓ ਅੱਜ ਸਮਾਨ ਫੜ।
ਲਾ ਕੇ।
ਚਾਲੀ ਵੋਟਾਂ ਨੇ, ਚਾਲੀ ਆਪਣੇ ਡੇਰੇ 'ਚ।
ਅੱਛਾ ਅੱਛਾ, ਮੋਹਰਾਂ ਬਾਹਰ ਪੱਕੀ ਹੋਣੀ ਚਾਹੀਦੀ, ਸਰਪੰਚੀ ਟਲਣੀ ਨਹੀਂ ਚਾਹੀਦੀ ਐ ਕੀ।
ਹਾਂ, ਗਾਹ ਮੀਂਹ ਮੰਗੋ। ਮਾਂ ਤੂੰ ਫਿਕਰ ਨਾ ਕਰ, ਪ੍ਰਧਾਨ ਚੱਕਦਾ ਹੀ ਫੱਟੇ।
ਬਸ ਠੀਕ ਆ ਠੀਕ ਆ ਠੀਕ ਆ।
ਓਹੋ, ਮੀਂਹ ਜਿਹਾ ਪੈ ਗਿਆ ਪਿਆ।
ਨਾ ਆ ਫੜ ਪੰਜ ਹਜ਼ਾਰ ਰੁਪਇਆ।
ਥੋੜਾ ਤੂੰ ਬਲੂੰ ਹੀ ਪਊ ਨਾ ਫਿਰ ਮੁੰਡਿਆਂ ਨੂੰ।
ਨਾ ਨਾ ਪੰਜ ਹਜ਼ਾਰ ਰੁਪਏ ਮੁੰਡਿਆਂ ਨੂੰ ਐਸ਼ ਕਰਾ ਤੂੰ, ਬਾਕੀ ਮੈਂ ਹੋਰ ਵੀ ਜਾ ਕੇ ਆਉਣਾ ਇੱਕ ਦੋ ਲਵੇ।
ਹਾਂ, ਦੋ ਡੱਬੇ ਲਿਆਵਾਂਗੇ। ਮੈਂ ਫਿਕਰ ਨਾ ਕਰੀ, ਤੈਨੂੰ ਜਾਣ ਦੀ ਲੋੜ ਨਹੀਂ।
ਬਸ ਠੀਕ ਆ ਠੀਕ ਆ, ਮੈਂ ਡੇਰੇ ਕਿ ਨਹੀਂ ਜਾਂਦਾ ਨਹੀਂ, ਸਾਰੀ ਜ਼ਿੰਮੇਵਾਰੀ ਤੇਰੀ ਆ।
ਚਾਲੀ ਵੋਟਾਂ ਨੇ ਆਪਣੇ, ਚਾਲੀ। ਹਾਂ, ਬਸ ਠੀਕ ਹੈ।
ਮੁੰਡਿਆਂ ਨੂੰ ਕਰ ਪਾਰਟੀ ਅੱਜ ਤੈਨੂੰ ਵੀ ਐਤਕੀ ਪੱਕਾ ਕਰਿਆ ਯਾਰ, ਵੋਟਾਂ ਗਿਣਤੀ ਜਾਂਦੀਆਂ। ਮਾੜੇ ਕੀ ਹਾਲ ਆ?
ਠੀਕ ਹੈ ਜੀ, ਬਹੁਤ ਵਧੀਆ, ਸਭ ਠੀਕ ਹੈ ਜੀ।
ਵਧੀਆ ਨਾ? ਹੋਰ ਹੋਰ ਘਰ ਪਰਿਵਾਰ ਠੀਕ ਠਾਕ ਆ? ਲੈ ਗੱਲ ਸੁਣ ਲਾ ਮਾੜਿਆ, ਮੈਂ ਤਾਂ ਆਇਆ ਤੇਰੇ ਲਵੇ ਵੀ ਜਿਹੜੀ ਤਿੰਨ ਤਰੀਕ ਨੂੰ ਵੋਟਾਂ ਪੈਣੀਆਂ ਸਰਪੰਚੀ ਦੀਆਂ, ਆਪਾਂ ਖੜੇ ਆ ਮਿੱਠੂ ਵਰਮਾ, ਤਿੰਨ ਨੰਬਰ ਤੇ ਨਿਸ਼ਾਨ ਆਪਣਾ ਕੁੱਕੜ ਦਾ।
ਹਾਂਜੀ ਹਾਂਜੀ, ਪਾਵਾਂਗੇ ਜੀ, ਪਾਵਾਂਗੇ,
ਹਾਂ, ਤਿੰਨ ਨੰਬਰ ਤੇ ਕੁੱਕੜ ਦੇ ਨਿਸ਼ਾਨ ਤੇ ਮੋਹਰ ਲਾ ਕੇ ਐਤਕੀ ਸਰਪੰਚ ਬਣਾਉਣਾ ਆਪਾਂ ਨੂੰ।
ਪੱਕਾ ਪਾਵਾਂਗੇ ਜੀ।
ਹਾਂ, ਇਹ ਦਿਨੇ ਕਿਵੇਂ ਲਾਈ ਫਿਰਦਾ ਪੈਗ?
ਪੂਰਾ ਉਹਦਾ ਨਹੀਂ ਲਾਣਾ ਪੈਂਦਾ।
ਚੱਲ ਕੋਈ ਗੱਲ ਨਹੀਂ, ਯਾਰ ਇੱਕ ਬੋਤਲ ਹੋਰ ਲੈ ਲਈ।
ਠੀਕ ਹੈ ਨਾ ਜੀ, ਲਾਵਾਂਗੇ ਕੁੱਕੜ ਦੇ, ਕੁੱਕੜ ਦੇ
ਵੋਟ ਨਾ ਭੁੱਲੀ, ਕੁੱਕੜ ਦੇ ਨਿਸ਼ਾਨ ਤੇ ਲਾਉਣੀ ਆ। ਕਿਹਦੇ ਲਾਉਣੀ ਆ? ਹਾਂ ਲਾਉਣੀ ਆ। ਹਾਂ
The next day.
ਮਾੜਾ ਹੋਇਆ ਯਾਰ, ਸਮਝ ਨਹੀਂ ਆਈ ਹੈਗੀ ਸਾਲੀਆਂ, ਇੰਨਾ ਪੈਸਾ ਵੀ ਵੰਡਿਆ, ਵੋਟਾਂ ਵੀ ਨਹੀਂ ਪਈਆਂ, ਇੱਕ ਵੋਟ ਪਿੱਛੇ ਆਪਾਂ ਹਾਰ।
ਹੋਰ ਇੱਕ ਵੋਟ ਦਾ ਫਰਕ ਪੈ ਗਿਆ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਬਸ ਜੀ, ਹੋਰ ਪ੍ਰਧਾਨ ਜੀ ਕਿਉਂ?
ਹੋਰ ਜੀ ਜੱਗਾ ਸਿਆਂ ਕੀ ਹਾਲ ਆ? ਹੋਰ ਸੀਤੇ ਕੀ ਹਾਲ ਆ?
ਬਹੁਤ ਵਧੀਆ। ਆਪਣੀ ਬਾਹਰ ਹੈ ਕੌਣ ਇਹ ਜਿਹਾ ਵੀ ਕਿਵੇਂ ਕੀ ਗੱਲ ਹੈ?
ਉਹ ਆਪਾਂ ਯਾਰ ਇੱਕ ਬੰਦਾ ਸੀ ਆਪਣੇ ਚ, ਜਿਹਨੂੰ ਆਪਾਂ ਇੱਕ ਵੋਟ ਤੀ ਉਹਦੀ ਪੱਕੀ, ਸ਼ਰਾਬੀ ਜਦ ਜਿਹੜਾ,
ਵੋਟ
ਉਹਨੂੰ ਪੁੱਛਿਆ ਹੋਣਾ ਵੀ ਕਿਤੇ ਉੱਧਰ
ਉਹਨੂੰ ਤਾਂ
ਉਹਨੂੰ ਪੁੱਛੋ ਮਾੜਾ ਜਿਹਾ ਵੀ ਕੀ ਗੱਲਬਾਤ ਆ। ਕਿਹਦੇ ਲਾਉਣੀ ਆ?
ਲਾਵਾਂਗੇ ਕੁੱਕੜ ਦੇ।
ਹਾਂ ਪ੍ਰਧਾਨ ਨੇ ਸੱਦਿਆ ਕਾ ਮਿੱਠੂ ਵਰਮੇ ਨੇ।
ਤੂੰ ਜਾ, ਉਹਨੂੰ ਬੁਲਾ ਕੇ ਲੈ ਚੱਲ। ਲਾ ਤਾ ਆ ਗਿਆ ਜੀ, ਮਾੜਾ ਆ ਗਿਆ, ਮੁੱਲ ਮਿਲ ਲੋ।
ਮਾੜਾ ਆ ਗਿਆ ਜੀ।
ਹਾਂਜੀ, ਬੈਠੇ ਜੀ।
ਮਾੜੇ ਬੈਠ।
ਬਾ ਉਰੀ ਖਰਚਾ, ਬੈਠਣ ਦੀ ਲੋੜ ਹੀ ਨਹੀਂ।
ਉਹ ਕੋਈ ਕੋਈ ਨਾ ਕੋਈ। ਹਾਂਜੀ, ਮੈਂ ਮੈਨੂੰ ਬਹੁਤ ਸਮਝਾਇਆ ਸੀ।
ਹਾਂ ਤੈਨੂੰ ਆਪਾਂ ਸਮਝਾ ਕੇ ਤੋਰਿਆ ਸੀ ਵੋਟਾਂ ਵਾਲੇ ਇੱਕ ਦਿਨ ਪਹਿਲਾਂ। ਹਾਂ ਵੀ ਆਪਾਂ ਤਿੰਨ ਨੰਬਰ ਤੇ ਨਿਸ਼ਾਨ ਤੇ ਮੋਹਰ ਲਾਉਣੀ ਆ ਕੁੱਕੜ ਦੇ। ਕਿਹਦੇ ਲਾਉਣੀ ਆ?
ਲਾਵਾਂਗੇ ਕੁੱਕੜ ਦੇ।
ਹਾਂ।
ਜੇ ਕੁੱਕੜੀ ਮੋਹ ਲੱਗੀ ਤਾਂ ਉਹ ਵੀ ਛੋਟੀ ਆ।